ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਇੱਥੇ ਉਹਨੂੰ ਕੀ ਕਹੀਦਾ, ਅਸੀਂ ਤਿਆਰ ਸ਼ਿਆਰ ਹੋ ਕੇ ਚੱਲੇ ਸੀ ਵਿਆਹ ਤੇ। ਮਤਲਬ ਕਿ ਅਸੀਂ ਮੈਰਿਜ ਤਾਂ ਨਹੀਂ ਅਟੈਂਡ ਕਰਨੀ, ਅਸੀਂ ਆਪਣੇ ਲਾਗੇ ਉੱਥੇ ਵਾਂਢੇ ਜਾਣਾ ਸੀ। ਤਾਂ ਮਨਵੀਰ ਤੇ ਮਨਵੀਰ ਦੇ ਫਰੈਂਡਸ ਨੂੰ ਛੱਡ ਦੇਣਾ ਸੀ ਤੇ ਉਹਨਾਂ ਨੇ ਜਾਣਾ ਸੀਗਾ ਜੀ ਮੈਰਿਜ ਤੇ। ਤੇ ਜੀ ਆਪਾਂ ਪਹੁੰਚ ਗਏ ਹਾਂ ਜਿੱਥੇ ਜਾਣਾ ਸੀ ਮੈਰਿਜ ਤੇ। ਇੱਥੇ ਮਨਵੀਰ ਨੂੰ, ਮਨਵੀਰ ਦੇ ਦੋਸਤਾਂ ਨੂੰ ਛੱਡ ਕੇ ਤਾਂ ਫਿਰ ਆਪਾਂ ਜਾਵਾਂਗੇ ਵਾਂਢੇ। ਤੇ ਇੱਥੇ ਮੈਂ ਇਹਨੂੰ ਕਹਿਣ ਡਈ ਸੀਗੀ ਵੀ ਸ਼ਗਨ ਸੁਗਨ ਤਾਂ ਲੈ ਲਾ, ਤਾਂ ਫਿਰ ਉਹਨੂੰ ਕੀ ਕਹੀਦਾ, ਤੂੰ ਅੰਦਰ ਜਾਈਂ, ਚੇਤਾ ਨਾ ਭੁੱਲ ਜੀਂ। ਤੇ ਫਿਰ ਮੈਂ ਚਲੇ ਗਈ ਨਾਲ ਇਹਦੇ ਅੰਦਰ। ਮੈਂ ਕਿਹਾ ਹਜੇ ਕੋਈ ਹੈ ਨਹੀਂ ਗਾ, ਮੈਂ ਦੇਖ ਕੇ ਤੇ ਆਵਾਂ। ਤਾਂ ਮੈਂ ਤਾਂ ਮਨਵੀਰ ਦੇ ਡੈਡੀ ਇਹਨੂੰ ਅੰਦਰ, ਹਜੇ ਕੋਈ ਆ ਤਾਂ ਗਏ ਸੀ ਤਕਰੀਬਨ, ਲਾਵਾਂ ਹੋ ਗਈਆਂ ਸੀ, ਸਾਰੇ ਜਾਣੇ ਆਉਣ ਲੱਗੇ ਸੀ। ਤਾਂ ਫਿਰ ਇਸ ਕਰਕੇ ਮੈਂ ਕਿਹਾ ਚੱਲ ਮੈਂ ਤੈਨੂੰ ਛੱਡ ਕੇ ਤਾਂ ਫਿਰ ਜਾਂਦੀ ਹਾਂ। ਥੋੜ੍ਹੇ ਬਹੁਤੇ ਲੋਕ ਆਏ ਹੋਏ ਸੀਗੇ, ਬਹੁਤ ਸੋਹਣੀ ਡੈਕੋਰੇਸ਼ਨ ਜਿਹੜੀ ਉਹ ਕੀਤੀ ਹੋਈ ਸੀਗੀ। ਤੇ ਇੱਥੇ ਜੀ ਇਹਨਾਂ ਦੋਨਾਂ ਨੂੰ ਛੱਡ ਕੇ ਤੇ ਅਸੀਂ ਹਸਬੈਂਡ ਵਾਈਫ ਚੱਲ ਜਾਂਗੇ ਵਾਂਢੇ। ਇੱਥੇ ਮੇਰੀ ਮਾਸੀ ਸੱਸ ਦਾ ਪਿੰਡ ਆ ਲਾਗੇ, ਅਸੀਂ ਉਹਨਾਂ ਦੇ ਜਾਣਾ ਸੀ। ਤੇ ਮਨਵੀਰ ਨੂੰ ਤੇ ਉਹਦੇ ਦੋਸਤਾਂ ਨੂੰ ਛੱਡ ਦਿੱਤਾ ਇੱਥੇ। ਜਦੋਂ ਇਹ ਫ੍ਰੀ ਹੋ ਗਏ, ਓਨਾ ਚਿਰ ਆਪਾਂ ਉੱਥੇ ਰਵਾਂਗੇ, ਵਾਪਸ ਜਾਂਦੇ ਹੋਏ ਇਹਨਾਂ ਨੂੰ ਨਾਲ ਲੈ ਜਾਂਗੇ। ਤੇ ਇਹ ਸੰਗਦੇ ਹੀ ਬਹੁਤ ਸੀ, ਕਿਉਂਕਿ ਕੋਈ ਜਾਣਦਾ ਨਹੀਂ ਹੁੰਦਾ ਨਾ ਫਰੈਂਡਸ ਤੋਂ ਸਿਵਾ, ਤਾਂ ਕਰਕੇ। ਇਹ ਜੀ ਮਨੀ ਨੇ ਦੇਖ ਲਿਆ ਸੀ ਵਿਆਹ ਤੇ ਅਸੀਂ ਵੀ ਵਾਂਢੇ ਜਾ ਆਏ ਸੀਗੇ ਤੇ ਆ ਗਏ ਵਾਪਿਸ। ਮੈਂ ਕਿਸੇ ਦੀ ਵਿਆਹ ਦੀ ਵੀਡੀਓ ਨਹੀਂ ਬਣਾਈ ਪਈ ਅਗਲੇ ਦੀ ਪ੍ਰਾਈਵੇਸੀ ਕਰਕੇ, ਤੇ ਨਾ ਹੀ ਮੈਂ ਆਪਣੀ ਮਾਸੀ ਕੇ ਉੱਥੇ ਵੀਡੀਓ ਬਣਾਈ। ਤੇ ਆਉਂਦਿਆਂ ਹੀ ਜੀ ਅਸੀਂ ਹੋ ਗਏ ਸੀ ਗਾਂ ਦੁਆਲੇ। ਤੇ ਮਨੀ ਨੇ ਕੱਪੜੇ ਵੀ ਨਹੀਂ ਚੇਂਜ ਕੀਤੇ, ਇਹਨੂੰ ਗਾਂ ਦੀ ਫਿਕਰ ਜਿਹੀ ਸੀ, ਕਿਉਂਕਿ ਕੱਲ੍ਹ ਦੀ ਗਾਂ ਸਾਡੀ ਨੂੰ ਫੀਵਰ ਹੋ ਗਿਆ, ਨਜ਼ਰ ਲੱਗ ਗਈ ਸਾਡੀ ਗਾਂ ਨੂੰ। ਤੇ ਸੋ ਇਸ ਕਰਕੇ ਮੈਨੂੰ ਵੀ ਘਰੋਂ ਉਹਨੂੰ ਕੀ ਕਹੀਦਾ, ਸਾਰਿਆਂ ਨੇ ਕਿਹਾ ਵੀ ਤੂੰ ਗਾਂ ਦੀਆਂ ਵੀਡੀਓਜ਼ ਬਣਾ ਕੇ ਜਿਹੜੀਆਂ ਉਹ ਨਹੀਂ ਪਾਉਣੀਆਂ, ਇਸੇ ਕਰਕੇ ਮੈਂ ਆਹ ਟੈਟੂ ਲਾ ਦਿੱਤਾ। ਤੇ ਆਮ ਲੋਕ ਜਿਹੜੇ ਮੈਨੂੰ ਨਹੀਂ ਜਾਣਦੇ ਜਾਂ ਕੁਛ ਵੀ, ਉਹਨਾਂ ਦੀ ਤਾਂ ਨਜ਼ਰ ਨਹੀਂ ਲੱਗਦੀ। ਮਤਲਬ ਕਿ ਸਾਡੇ ਘਰੇ ਕੋਈ ਇਨਸਾਨ ਹੀ, ਮਤਲਬ ਕਿ ਜਿਹੜੇ ਵੀਡੀਓਜ਼ ਦੇਖਦੇ ਉਹਨਾਂ ਦੀ ਤਾਂ ਨਜ਼ਰ ਚਲੋ ਕੀ ਲੱਗਣੀ, ਤੇ ਇਹ ਉਹਨਾਂ ਦੀ ਲੱਗ ਗਈ। ਇੱਕ ਇਨਸਾਨ ਹੀ ਸਾਡੇ ਇੱਥੇ ਇੱਦਾਂ ਦਾ ਆਇਆ ਵੀ ਉਹ ਗਾਂ 'ਤੇ ਹੱਥ ਹੁੱਥ ਫੇਰ ਕੇ ਗਾਂ ਦੇ ਥਣ ਜਿਹੜੇ ਉਹ ਖਿੱਚ ਕੇ ਦੇਖਣ ਲੱਗ ਪਿਆ। ਤੇ ਉਸ ਤੋਂ ਬਾਅਦ ਦੀ ਗਾਂ ਸਾਡੀ ਜਿਹੜੀ ਉਹ ਥੋੜ੍ਹੀ ਬਿਮਾਰ ਹੋ ਗਈ, ਬੁਖਾਰ ਹੋ ਗਿਆ। ਤੇ ਸੋ ਉਹਨੂੰ ਕੀ ਕਹੀਦਾ, ਬੜੀ ਟੈਨਸ਼ਨ ਜਿਹੀ ਆ ਇਸ ਗੱਲ ਦੀ। ਤੇ ਮੇਰੇ ਸਬਸਕ੍ਰਾਈਬਰ 'ਚੋਂ ਬਹੁਤ ਸਾਰੇ ਇੱਦਾਂ ਦੇ ਆ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਆ, ਪਸ਼ੂ ਵਗੈਰਾ ਰੱਖੇ ਆ, ਤਾਂ ਪਲੀਜ਼ ਜ਼ਰੂਰ ਰੱਖਿਓ, ਦੱਸਿਓ ਕਿ ਜੇ ਫੀਵਰ ਵਗੈਰਾ ਹੋਇਆ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ, ਕਿਹੜੀਆਂ ਪ੍ਰੀਕੋਸ਼ਨਸ ਆ ਜਿਹੜੀਆਂ ਵਰਤਣੀਆਂ ਚਾਹੀਦੀਆਂ, ਇਹਦੇ ਵਾਸਤੇ ਚਾਹੀਦੀਆਂ ਵਰਤਣੀਆਂ ਆਪਣੇ ਗਾਂ ਵਾਸਤੇ, ਜ਼ਰੂਰ ਦੱਸਿਓ। ਤੇ ਇੱਥੇ ਦੁੱਧ ਵੀ ਗਾਂ ਜਿੱਦਾਂ ਕਾਫੀ ਉਹਨੂੰ ਕੀ ਕਹੀਦਾ ਘਟ گئی ਬੁਖਾਰ ਹੋਣ ਕਰਕੇ, ਤੇ ਵਿਚਾਰੀ ਨੂੰ ਨਜ਼ਰ ਹੀ ਲੱਗ ਗਈ। ਤੇ ਬੜੀ ਟੈਨਸ਼ਨ ਜਿਹੀ ਆ ਸਾਨੂੰ ਸਾਰਿਆਂ ਨੂੰ ਵੀ ਹੁਣ ਇਹ ਨਵੀਂ ਤਾਂ ਗਾਂ ਲਈ ਆ, ਮਤਲਬ ਕਿ ਨਵੀਂ ਮੀਨਸ ਕਿ ਕਿੰਨੇ ਚਿਰ ਬਾਅਦ ਤੇ ਉਹ ਡਿਸੀਜ਼ਨ ਲਿਆ ਵੀ ਸਾਨੂੰ ਪਸ਼ੂ ਰੱਖਣੇ ਚਾਹੀਦੇ ਆ, ਤਾਂ ਫਿਰ ਇਹ ਵਾਲਾ ਇੱਦਾਂ ਹੋਣੀ ਵੀ ਸਾਨੂੰ ਬੜੀ ਉਹਨੂੰ ਕੀ ਕਹੀਦਾ ਉਹ ਲੱਗਣ ਡਈ ਆ ਟੈਨਸ਼ਨ ਜਿਹੀ। ਵੈਸੇ ਤਾਂ ਡਾਕਟਰ ਨੂੰ ਚੈੱਕ ਕਰਾਇਆ, ਉਹ ਕਹਿੰਦਾ ਕੋਈ ਡਰ ਵਾਲੀ ਗੱਲ ਨਹੀਂ, ਪਰ ਫਿਰ ਵੀ ਕਈ ਕੁਛ ਹੀ ਉਹਨੂੰ ਕੀ ਕਹੀਦਾ ਦਿਮਾਗ ਵਿੱਚ ਆਉਂਦਾ ਜਦੋਂ ਪਸ਼ੂ ਇੱਦਾਂ ਬਿਮਾਰ ਹੋ ਜਾਂਦਾ। ਤੇ ਜੀ ਆਪਾਂ ਵਿਆਹ ਤੋਂ ਆਉਂਦਿਆਂ ਹੀ ਉਹਨੂੰ ਕੀ ਕਹੀਦਾ ਮੈਂ ਲੇਟ, ਮੈਂ ਕਿਹਾ ਨਾ ਕਰਾਂ, ਮੈਂ ਧਾਰ ਕੱਢ ਲਵਾਂ। ਤਾਂ ਸੋ ਮੈਂ ਕੱਪੜੇ ਚੇਂਜ ਨਹੀਂ ਕੀਤੇ, ਇੱਦਾਂ ਹੀ ਧਾਰ ਕੱਢਣ ਲੱਗ ਪਈ, ਕਿਉਂਕਿ ਜੇ ਘਰੇ ਜਾਂਦੇ ਅੱਧਾ ਘੰਟਾ ਸਾਨੂੰ ਘਰ ਲੱਗ ਜਾਣਾ ਸੀ ਵਾਪਿਸ ਆਉਂਦਿਆਂ ਨੂੰ, ਚੇਂਜ ਕਰਦਿਆਂ ਨੂੰ। ਸੋ ਮੈਂ ਕਿਹਾ ਮਨੀ, ਮੈਂ ਧਾਰ ਇੱਥੋਂ ਕੱਢ ਕੇ ਫੇਰ ਹੀ ਘਰ ਜਾਂਦੀ ਹਾਂ। ਤੇ ਇਸ ਕਰਕੇ ਉਹਨੂੰ ਕੀ ਕਹੀਦਾ ਮੈਂ ਧਾਰ ਕੱਢ ਕੇ ਤਾਂ ਫੇਰ ਉਹਨੂੰ ਕੀ ਕਹੀਦਾ ਵਾਪਿਸ ਘਰ ਜਾਊਂਗੀ। ਤੇ ਕਈਆਂ ਨੇ ਕਹਿਣਾ ਕਿ ਇੰਨੇ ਮਤਲਬ ਕਿ ਨਵੇਂ ਕੱਪੜੇ ਪਾ ਕੇ ਧਾਰ ਕੱਢਣ ਡਈ, ਪਰ ਜਿਹਨੇ ਪਸ਼ੂ ਪਾ ਰੱਖ ਲਏ ਉਹ ਇਨਸਾਨ ਸਮਝ ਲੈਂਦਾ ਇਹਨਾਂ ਗੱਲਾਂ ਨੂੰ ਵੀ ਜਦੋਂ ਇੱਦਾਂ ਲੇਟ ਹੋਈਏ ਜਾਂ ਧਾਰ ਲੇਟ ਹੋ ਜਾਂਦੀ ਹੋਵੇ ਤਾਂ ਫਿਰ ਇਨਸਾਨ ਇੱਦਾਂ ਹੀ ਜਾ ਕੇ ਕੱਪੜੇ ਕੁੱਪੜੇ ਨਹੀਂ ਦੇਖਦਾ ਕਿਹੜੇ ਪਾਏ ਕਿਹੜੇ ਨਹੀਂ, ਧਾਰ ਕੱਢਣ ਦੀ ਜਿਹੜੀ ਉਹ ਗੱਲ ਕਰੀਦੀ ਆ। ਤੇ ਇੱਥੇ ਜੀ ਨਾਲ ਮੇਰੇ ਆਈ ਆ ਜੀ ਮੇਰੀ ਦਰਾਣੀ, ਮੇਰੀ ਮਾਸੀ ਸੱਸ ਦੀ ਨੂੰਹ, ਤੇ ਉਹ ਕਹਿੰਦੀ ਮੈਂ ਖਾਣੇ ਆ ਜੀ ਲੂਣ ਵਾਲੇ ਚੌਲ। ਤੇ ਆਪਾਂ ਇੱਥੇ ਤੜਕਾ ਜਿਹੜਾ ਉਹ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ, ਇੱਥੇ ਪਗੀ ਆ, ਪਗੀ ਉਹਦੇ ਵੱਲ ਦੇਖੀ ਜਾਂਦੀ ਆ ਵੀ ਕੌਣ ਆ ਗਿਆ ਸਾਡੇ ਘਰ। ਇੱਥੇ ਆਪਾਂ ਪਾ ਦਿੱਤੇ ਆ ਜੀ ਮਟਰ। ਮਟਰ ਪਾ ਕੇ ਤਾਂ ਫਿਰ ਪਾ ਦਾਂਗੇ ਆਪਾਂ ਆਲੂ ਕੱਟੇ ਹੋਏ ਸੀ ਉਹ। ਤੇ ਜਦੋਂ ਪਸ਼ੂ ਰੱਖ ਲਈਏ, ਇੱਕ ਜ਼ਿੰਮੇਵਾਰੀਆਂ ਵੀ ਬਹੁਤ ਵੱਧ ਜਾਂਦੀਆਂ ਤੇ ਇੱਕ ਟੈਨਸ਼ਨ ਹੋ ਜਾਂਦੀ ਜਦੋਂ ਇੱਦਾਂ ਪਸ਼ੂ ਨੂੰ ਕੁਛ ਵੀ ਹੁੰਦਾ। ਤੇ ਟੈਨਸ਼ਨ ਵੀ ਬਹੁਤ ਸੀ। ਡਾਕਟਰ ਨੂੰ ਉਹਦਾ ਚੈੱਕਅਪ ਵਗੈਰਾ ਉਹਦਾ ਕਰਾ ਲਿਆ ਸੀ, ਇੰਜੈਕਸ਼ਨ ਵਗੈਰਾ ਲਵਾ ਦਿੱਤੇ ਸੀ, ਪਰ ਫਿਰ ਵੀ ਟੈਨਸ਼ਨ ਜਿਹੀ ਹੋ ਗਈ। ਤੇ ਇਹ ਜੀ ਆਪਾਂ ਪਾ ਦਿੱਤੇ ਆ ਆਲੂ। ਤੇ ਇਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਚੌਲ। ਮਨਵੀਰ ਹੋਣਾਂ ਨੇ ਵੀ ਮੈਰਿਜ ਤੇ ਰੋਟੀ ਵਗੈਰਾ ਖਾਧੀ ਸੀ, ਉਹ ਵੀ ਕਹਿੰਦਾ ਮੈਂ ਕੁਛ ਨਹੀਂ ਖਾਣਾ। ਮੇਰਾ ਵੀ ਮਨ ਨਹੀਂ ਸੀ ਕਰਦਾ ਕੁਛ ਵੀ ਖਾਣ ਨੂੰ। ਮੈਂ ਕਿਹਾ ਚਲ ਚੌਲ ਬਣਾ ਲੈਂਦੇ ਹਾਂ, ਰੋਟੀ ਰੂਟੀ ਨੂੰ ਮਨ ਨਹੀਂ ਸੀ ਕਰਨ ਦਿਆ। ਇਹ ਆਪਾਂ ਜੀ ਚੌਲ ਧੋ ਲਈਏ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਧੋ ਕੇ ਤਾਂ ਫਿਰ ਆਪਾਂ ਇਹਨਾਂ ਨੂੰ ਪਾ ਦਿੰਦੇ ਹਾਂ ਕੁੱਕਰ 'ਚ। ਵਿਆਹ ਤੇ ਚਲੇ ਜਾਈਏ ਚਾਹੇ ਵਾਂਢੇ ਚੱਲ ਜਾਈਏ, ਹੁਣ ਜ਼ਿੰਮੇਵਾਰੀ ਇੰਨੀ ਵੱਧ ਗਈ ਆ ਕਿ ਬੰਦੇ ਨੂੰ ਵਾਪਿਸ ਜਿਹੜਾ ਉਹ ਆ ਕੇ ਉਹ ਕੰਮ ਜਿਹੜੇ ਉਹ ਕਰਨੇ ਪੈਂਦੇ, ਖਾਸ ਕਰ ਪਸ਼ੂਆਂ ਦੇ। ਉਹਨਾਂ ਨੂੰ ਆਪਾਂ ਬਿਲਕੁਲ ਵੀ ਇਗਨੋਰ ਜਿਹੜੇ ਉਹ ਨਹੀਂ ਕਰ ਸਕਦੇ। ਤੇ ਮਨਵੀਰ ਨੇ ਵੀ ਚੇਂਜ ਨਹੀਂ ਕੀਤੇ, ਕੋਟ ਪੈਂਟ ਪਾਇਆ, ਉੱਦਾਂ ਹੀ ਪੈਂਟ ਸ਼ਰਟ 'ਚ ਜਾ ਕੇ ਗਾਂ ਦੇ ਦੁਆਲੇ ਹੋ ਗਿਆ। ਇਹ ਜੀ ਪਾ ਦਿੱਤੇ ਆਪਾਂ ਚੌਲ। ਤੇ ਹੁਣ ਪਾ ਦਾਂਗੇ ਆਪਾਂ ਪਾਣੀ, ਜਿੰਨੇ ਪਾਣੀ ਦੀ ਲੋੜ ਆ।
ਤੇ ਪਲੀਜ਼ ਜ਼ਰੂਰ ਦੱਸਿਓ ਜਿਹੜੇ ਜਿਹੜੇ ਸਬਸਕ੍ਰਾਈਬਰ ਪਸ਼ੂ ਰੱਖਦੇ ਆ ਜਾਂ ਜਿਨ੍ਹਾਂ ਨੂੰ ਪਸ਼ੂਆਂ ਦੀ ਨੌਲੇਜ ਆ, ਵੀ ਆਪਾਂ ਨੂੰ ਬੁਖਾਰ ਹੋਏ ਤੇ ਕੀ ਕਰਨਾ ਚਾਹੀਦਾ, ਕਿਹੜੀਆਂ ਪ੍ਰੀਕੋਸ਼ਨਸ ਜਿਹੜੀਆਂ ਉਹ ਵਰਤਣੀਆਂ ਚਾਹੀਦੀਆਂ। ਤੇ ਮੈਂ ਤਾਂ ਹੁਣ ਸੋਚਿਆ ਵੀ ਗਾਂ ਦੀ ਵੀਡੀਓ ਬਣਾਉਣੀ ਮੈਨੂੰ ਚਾਹੀਦੀ ਕਿ ਨਹੀਂ ਚਾਹੀਦੀ, I don't know. ਤੇ ਪਰ ਬੜਾ ਉਹਨੂੰ ਕੀ ਕਹੀਦਾ, ਟੈਨਸ਼ਨ ਹੋ ਜਾਂਦੀ ਹੈ। ਤੇ ਇੱਥੇ ਪਾ ਦਿੰਦੇ ਹਾਂ ਜੀ ਆਪਾਂ ਪਾਣੀ। ਚੌਲ ਪਾ ਲਏ ਆਪਾਂ, ਹੁਣ ਪਾਣੀ ਪਾ ਦਿੰਦੇ ਹਾਂ। ਕਈਆਂ ਨੂੰ ਮੇਰਾ ਹੋ ਜਾਂਦਾ ਵਾ ਵੀ ਇੰਨੀ ਬਿਮਾਰ ਰਹੀ ਆ, ਇਹਨੇ ਪਸ਼ੂ ਕਿੱਦਾਂ ਰੱਖ ਲਏ, ਜਾਂ ਪਸ਼ੂਆਂ ਦਾ ਹੁਣ ਸਾਰਾ ਹੀ ਕੰਮ ਕਰ ਲੈਂਦੀ ਆ। ਤਾਂ ਮੇਰੇ ਹਸਬੈਂਡ ਮੈਨੂੰ ਕਹਿ ਦਿੰਦੇ ਆ ਕਿ ਤੂੰ ਨਾ ਉਹਨੂੰ ਕੀ ਕਹੀਦਾ, ਕਿਸੇ ਨੂੰ ਵੀ ਕਿਹਾ ਕਰ, ਮੈਂ ਇੰਨਾ ਕੰਮ ਕਰ ਲੈਂਦੀ ਹਾਂ, ਕਿਉਂਕਿ ਮੈਂ ਬਹੁਤ ਜ਼ਿਆਦਾ ਬਿਮਾਰ ਰਹਿ ਚੁੱਕੀ ਹਾਂ, ਕਿਉਂਕਿ ਮੈਂ ਬਹੁਤ ਦੇਖੇ ਆ। ਕਿਉਂਕਿ ਕਈ ਲੇਡੀਜ਼ ਤਾਂ ਮੇਰੇ ਮੂੰਹ 'ਤੇ ਕਹਿ ਜਾਂਦੀਆਂ ਸੀਗੀਆਂ, ਕਹਿੰਦੀਆਂ ਤੂੰ ਤਾਂ ਇੰਨੀ ਬਿਮਾਰ ਸੀ, ਤੂੰ ਕਿੱਦਾਂ ਠੀਕ ਹੋ ਗਈ, ਜਾਂ ਤੂੰ ਹੁਣ ਸਾਰਾ ਕੰਮ ਕਰ ਲੈਂਦੀ ਆ, ਸਾਡੇ ਤੋਂ ਤਾਂ ਹੁੰਦਾ ਨਹੀਂ। ਸੋ ਮੈਨੂੰ ਬੜੀ ਇੱਦਾਂ ਜਿਹਨੂੰ ਕਹਿ ਦਿਓ ਇਨਸਾਨ ਨੂੰ ਵੀ, ਉਹ ਪਸ਼ੂਆਂ ਨੂੰ ਕਿ ਇਨਸਾਨ ਨੂੰ ਵੀ, ਹਰ ਇੱਕ ਨੂੰ ਇੱਦਾਂ ਨਜ਼ਰ ਜਿਹੜੀ ਉਹ ਲੱਗਦੀ ਆ। ਤੇ ਜੀ ਕੁੱਕਰ ਕਰ ਦਿੱਤਾ ਬੰਦ, ਹੁਣ ਆ ਜਾਣ ਦੋ ਸੀਟੀਆਂ ਤੇ ਫਿਰ ਆਪਾਂ ਕੁੱਕਰ ਖੋਲ੍ਹਾਂਗੇ। ਤੇ ਦੋ ਸੀਟੀਆਂ ਆ ਗਈਆਂ ਤੇ ਹੁਣ ਆਪਾਂ ਕੁੱਕਰ ਖੋਲ੍ਹ ਲਈਏ ਤੇ ਚੌਲ ਬਣ ਕੇ ਹੋ ਗਏ ਆ ਜੀ ਰੈਡੀ। ਪਲੀਜ਼ ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਵਲੌਗ ਪਸੰਦ ਆ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਜਿਹੜੇ ਸਬਸਕ੍ਰਾਈਬਰ ਪਸ਼ੂ ਰੱਖਦੇ ਆ, ਪਲੀਜ਼ ਮੈਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਜ਼ਰੂਰ ਦਿਓ ਵੀ ਬੁਖਾਰ ਹੋਏ ਤੇ ਕੀ ਕਰਨਾ ਚਾਹੀਦਾ, ਜਾਂ ਕਿਹੜੀਆਂ ਪ੍ਰੀਕੋਸ਼ਨਸ ਵਰਤਣੀਆਂ ਚਾਹੀਦੀਆਂ, ਜਾਂ ਨਜ਼ਰ ਤੋਂ ਆਪਾਂ ਨੂੰ ਪਸ਼ੂਆਂ ਦਾ ਕੀ ਕਰਨਾ ਚਾਹੀਦਾ। ਇਹ ਜਿਹੜੀਆਂ ਗੱਲਾਂ ਵਾ ਜ਼ਰੂਰ ਦੱਸਿਓ, ਕਿਉਂਕਿ ਮੈਂ ਤਾਂ ਇਹਨਾਂ ਕੰਮਾਂ 'ਚ ਛੱਡ ਚੁੱਕੀ ਸੀਗੀ, ਬਟ ਹੁਣ ਆਪਾਂ ਨੂੰ ਇਹਨਾਂ ਨੌਲੇਜ ਜਿਹੜੀ ਹੈ ਲੈਣੀ ਪੈਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਫਿਰ ਮਿਲਦੇ ਹਾਂ ਆਪਾਂ ਆਪਣੇ ਕਿਸੇ ਹੋਰ ਨਵੇਂ ਵਲੌਗ ਦੇ ਨਾਲ।